ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਵਿੰਟਰ ਆਉਣ ਵਾਲੀ ਆ ਤੇ ਕਰੀਏ ਆਜੋ ਵਿੰਟਰ ਦੀ ਤਿਆਰੀ ਆਪਾਂ। ਤੇ ਆਪਾਂ ਪਹੁੰਚ ਗਏ ਯਾਰਡ 'ਚ ਤੇ ਇੱਥੇ ਖੜਾ ਆਪਣਾ ਟਰੱਕ, ਤੇ ਟਰੱਕ ਨੂੰ ਆਪਾਂ ਕਰਕੇ ਇਹਦਾ ਪ੍ਰੀ ਟ੍ਰਿਪ ਵਗੈਰਾ ਤੇ ਕਰਕੇ ਤੇਲ ਪਾਣੀ ਚੈੱਕ ਤੇ ਲੈ ਕੇ ਚੱਲਦੇ ਆ ਫਿਰ ਘਰ ਨੂੰ। ਤੇ ਘਰੇ ਆਪਾਂ ਲੈ ਕੇ ਚੱਲਾਂਗੇ ਇਹਨੂੰ ਡਰਾਈਵੇ ਤੇ, ਤੇ ਉੱਥੇ ਇਹਦੇ ਚ ਨਾਲ ਤਾਂ ਸਾਰਾ ਸਮਾਨ ਇਹਨੂੰ ਕੇਰਾਂ ਖਾਲੀ ਕਰਾਂਗੇ, ਡਿਟੇਲ ਕਰ ਦਿੰਨੇ ਆ। ਤੇ ਆਪਾਂ ਪਹੁੰਚ ਗਏ ਘਰੇ, ਠੀਕ ਹੈ ਜੀ। ਆ ਆਪਣੀ ਸਟਰੀਟ ਤੇ ਆ ਗਏ ਤੇ ਇੱਥੇ ਆਪਾਂ ਲਾਵਾਂਗੇ ਇਹਨੂੰ ਆਪਣੇ ਡਰਾਈਵੇ ਤੇ, ਕਿਉਂਕਿ ਇੱਥੇ ਸਮਾਨ ਸਮੂਨ ਚੱਕਣਾ ਕਰਨਾ ਸੌਖਾ ਤੇ ਨਾਲੇ ਰੱਖਣਾ। ਬਾਕੀ ਯਾਰਡ 'ਚ ਉੱਥੇ ਰੇਤਾ ਮਿੱਟੀ ਉੱਡਦਾ ਰਹਿੰਦਾ, ਇੱਥੇ ਉੱਦਾਂ ਦਾ ਨਹੀਂ ਕੋਈ ਚੱਕਰ ਹੈਗਾ। ਆਹ ਕਰਦੇ ਆ ਸਮਾਨ ਇਕੱਠਾ ਸਾਰਾ ਕੁਛ। ਆਹ ਚਾਦਰ ਹੋ ਗਈ ਤੇ ਆਪਣਾ ਗੱਦਾ ਗੁੱਦਾ ਸਾਰਾ ਕੁਝ ਹੀ ਕੱਢ ਲੈਣਾ ਗਾ, ਕਿਉਂਕਿ ਸੌਖਾ ਰਹੂਗਾ ਸਾਫ਼ ਕਰਨਾ ਇਹਦੇ ਨਾਲ। A to Z ਸਾਰਾ ਕੁਝ ਬਾਹਰ ਕੱਢ ਦਾਂਗੇ। ਚਾਦਰ ਹੋ ਗਈ ਤੇ ਆਪਾਂ ਗੱਦਾ ਵੀ ਕੱਢ ਦਿੰਨੇ ਆ, ਕਿਉਂਕਿ ਟਾਈਮ ਬਹੁਤ ਹੋ ਗਿਆ ਨਾ, ਆਈਂ ਪਏ ਆ, ਕੱਢੇ ਨਹੀਂ ਗੇ ਕਿਤੇ। ਤੈਨੂੰ ਕੱਢ ਕੇ ਤੇ ਨਿਮੇੜਦੇ ਆ ਕੰਮ ਨੂੰ। ਬਾਹਰ ਵੈਦਰ ਵੀ ਸੋਹਣਾ ਨਾ, ਧੁੱਪ ਨਿਕਲੀ ਵੀ ਵਧੀਆ, ਟੈਂਪਰੇਚਰ ਹੈਗਾ ਗਾ ਤੇ ਗੁੱਡ ਹੈਗਾ, ਧੁੱਪ ਧੱਪ ਲੱਗ ਜੂਗੀ ਨਾਲੇ। ਆਹ ਸਾਰਾ ਸਮਾਨ ਦੇਖ ਲਓ, ਆਹ ਕੇਰਾਂ ਇਹ ਬਾਹਰ ਹੀ ਕੱਢਣਾ ਇਹ ਸਾਰਾ ਕੁਛ। ਆਹ ਸਾਰਾ ਮਾੜੇ ਮਾੜੇ ਨਾਲ ਇਕੱਠਾ ਬਹੁਤ ਹੋ ਜਾਂਦਾ ਹਨਾ, ਨਹੀਂ ਵਾਲਿਆਂ ਨੇ ਕਹਿਣਾ ਕੀ ਕੁਛ ਭਰਿਆ ਪਿਆ ਗਾ ਕਿਵੇਂ। ਇਹ ਸਾਰਾ ਕੇਰਾਂ ਖਾਲੀ ਕਰਨਾ, ਜਿਹੜੀ ਚੀਜ਼ ਦੀ ਲੋੜ ਨਹੀਂ ਉਹ ਬਾਹਰ ਕੱਢ ਦਾਂਗੇ। ਨਾਲੇ ਗੱਦੇ ਪਾ ਤੇ ਆਪਾਂ ਬੈਕ ਯਾਰਡ 'ਚ ਆਪਣੇ ਡੈਕ ਤੇ ਧੁੱਪੇ, ਇੱਥੇ ਵਧੀਆ ਇਹਨਾਂ ਨੂੰ ਇਹਨਾਂ ਪਾਸੇ ਬਦਲ ਬਦਲ ਕੇ ਧੁੱਪ ਲੱਗ ਜੂਗੀ ਤੇ ਨਾਲੇ ਟਰੱਕ ਸਾਫ਼ ਹੋ ਜੂਗਾ ਵਿੱਚੋਂ ਵਧੀਆ। ਟਰੱਕ 'ਚ ਚਾਹ ਪਾਣੀ ਬਣਾਉਂਦੇ ਕਰਕੇ ਨਾ ਸਿੱਲ ਜਿਹੀ ਚੜ੍ਹ ਜਾਂਦੀ ਹੁੰਦੀ ਆ ਭਾਫ ਜਿਹੀ, ਇਹ ਧੁੱਪ ਲੱਗ ਜੂ ਇੰਨੇ ਨਾਲ। ਆਹ ਦੇਖੋ, ਇੰਨੇ ਕੁ ਤਾਂ ਇੱਕ ਰਗਣੇ 'ਚੋਂ ਭੁਜੀਏ ਭਾਜੀਏ ਹੀ ਨਿਕਲੇ ਹੈਗੇ ਤੇ ਸਾਰੇ ਇੱਕ ਪਾਸੇ ਪਏ ਸੀਗੇ ਇੱਕ ਰਗਣੇ 'ਚ। ਇਹਦੇ 'ਚ ਅਸੀਂ ਇਕੱਲੇ ਇਹ ਇੰਨੇ ਕੁ ਤੇ ਇਹਦੇ 'ਚ ਕੁਛ ਆ। ਫਿਰ ਆਪਾਂ ਨੂੰ ਲੱਗੀ ਭੁੱਖ ਤੇ ਆਪਾਂ ਲਿਆਂਦੇ ਸਮੋਸੇ ਤੇ ਨਾਲੇ ਪੀਤੀ ਚਾਹ ਟਾਈਮ ਤੋਂ ਲਿਆ ਕੇ। ਚਾਹ ਚੂਹ ਪੀ ਕੇ ਤੇ ਫੇਰ ਲੱਗਦੇ ਆ ਦੁਬਾਰੇ ਆਪਾਂ ਕੰਮ ਤੇ। ਆ ਸਾਰਾ ਟਰੱਕ ਦਾ ਹੀ ਆ ਸਮਾਨ, ਜਿੰਨਾ ਗਰਾਜ 'ਚ ਖਿਲਾਰਿਆ ਦੀਂਹਦਾ ਨਾ, ਇਹ ਸਾਰਾ ਟਰੱਕ ਦਾ ਹੀ ਹੈਗਾ ਸਮਾਨ, ਬਹੁਤ ਨਿਕਲਿਆ। ਆਹ ਦੇਖੋ, ਮੁੜ ਕੇ ਆਪਾਂ ਇਹਦੇ ਨਾਲ ਉਹ ਖਾਲੀ ਕਰ ਲਿਆ ਸੀਗਾ ਜਦੋਂ ਸਾਰਾ ਹਨਾ। ਆਹ ਦੇਖੋ, ਸਾਰਾ ਵਧੀਆ ਏ ਟੂ ਜਮਾਂ ਸਾਫ਼ ਕਰਨਾ ਕਰਕੇ ਤੇ ਖਾਲੀ ਕਰ ਲਿਆ ਇੱਥੇ। ਤੇ ਉਹ ਮਾਰਾਂਗੇ ਆਪਾਂ ਇਹਦੇ 'ਚ ਉਹ ਸਟੀਮ ਕਲੀਨਰ ਵਗੈਰਾ ਨਾਲ ਸਾਫ਼ ਕਰਦੇ ਹਾਂ ਹੁਣ ਇਹਨੂੰ। ਉਹ ਲਿਆਂਦੇ ਵੀ ਆ ਮੁੰਡੇ ਤੋਂ ਸਟੀਮ ਵਾਲੀ। ਆ ਬਾਰੀ ਵੀ ਖਾਲੀ ਕਰਤੀ, ਇਹ 'ਚ ਤਾਂ ਕੱਪੜੇ ਹੁੰਦੇ ਆ ਜ਼ਿਆਦਾਤਰ। ਤੇ ਇਹਦੇ 'ਚ ਉਹ ਸੀਗਾ ਜਿਹੜਾ ਭੁਜੀਆ ਭਾਜੀਆ ਕੱਢਿਆ, ਉਹ ਇੱਥੋਂ ਹੀ ਕੱਢਿਆ ਸੀਗਾ ਇਹ ਬਾਰੀ 'ਚੋਂ ਹੀ।
ਤੇ ਇਹਦੇ ਚੋਂ ਆਪਣਾ ਆਪਾਂ ਤਾਰ ਲਾ ਜਾਂਦੇ ਸੀ, ਕਰੰਟ ਤਾਂ ਹੀ ਘਰੇ ਲਿਆਂਦਾ ਟਰੱਕ, ਇੱਥੇ ਤਾਰ ਤੂਰ ਵਧੀਆ ਆ ਜਾਂਦੀ ਹੈ ਨੇੜੇ ਹੈ ਨਾ। ਉਹ ਗਰਾਜ ਇੱਥੇ ਲੱਗ ਗਿਆ ਡਰਾਈਵੇ 'ਤੇ। ਤੇ ਆਹ ਸਟੀਮ ਕਲੀਨਰ ਹੈਗਾ, ਇਹ ਬਹੁਤ ਵਧੀਆ ਲੱਗੀ ਚੀਜ਼ ਇਹ ਨਾ, ਜਿਵੇਂ ਆਪਾਂ ਨੂੰ ਜਿਹੜੀ ਚੀਜ਼ ਦੀਂਹਦੀ ਵੀ ਨਹੀਂ ਉਹ ਵੀ ਪੱਟ ਲਿਆਉਂਦਾ। ਜਿਵੇਂ ਆਹ ਤੁਹਾਨੂੰ ਪਤਾ ਹੀ ਹੈ ਟਰੱਕ ਜਿਹੜੇ ਵੀ ਚਲਾਉਂਦੇ ਆ, ਜਾਂ ਜਿਵੇਂ ਬਲੈਕ ਹੈ, ਮਾੜੇ ਮਾੜੇ ਇਹ 'ਚ ਕੱਟ ਜਿਹੇ ਨਹੀਂ ਹੁੰਦੇ ਬਰੀਕ ਜਿਹੇ, ਇਹਦੀ ਬਣਾਵਟ ਹੀ ਉੱਦਾਂ ਦੀ ਆ ਉਹ ਸਾਰਾ। ਬਾਕੀ ਉੱਥੇ ਮੇਰੀ ਡਬਲ ਟੇਪ ਲਾਈ ਵੀ ਸੀਗੀ, ਉਹ ਟੋਕਰੀ ਜਿਹੀ ਰੱਖੀ ਵੀ ਸੀ, ਉਹ ਜੰਮੀ ਵੀ ਸੀ, ਤਾਂ ਕਰਕੇ ਉੱਥੇ ਬਾਹਲਾ ਮਾਰਨਾ ਪਿਆ ਇਹਨੂੰ। ਹਾਂ, ਹੱਥ ਇਹਦੇ ਤੋਂ ਬਚਾ ਕੇ, ਕਿਉਂਕਿ ਬਹੁਤ ਗਰਮ ਹੁੰਦੀ ਹੈ ਸਟੀਮ ਜੀ ਨਾ, ਤੇ ਨਹੀਂ ਉਹ ਕਰ ਦਿੰਦੀ ਆ। ਤੇ ਉਹ ਨਾਲ ਇਹਦੇ 'ਚ ਸ਼ੈਂਪੂ ਸ਼ੂੰਪੂ ਪਾਏ ਹੋਏ ਸੀ। ਆਹ ਬੈੱਡ 'ਚ ਬੈੱਡ 'ਚ ਤਾਂ ਖੈਰ ਬਾਹਲਾ ਹੈ ਨਹੀਂ ਸੀਗਾ, ਉਹ ਇਕੱਲਾ ਗਰਦਾ ਜਿਹਾ ਹੀ ਸੀ, ਜਿਵੇਂ ਸਾਈਡਾਂ ਸੂਡਾਂ 'ਤੇ ਚੜ੍ਹ ਜਾਂਦਾ ਗਾ, ਉਹ ਵਾਲਾ ਹੀ ਸੀਗਾ, ਉਹ ਵਧੀਆ ਹੋ ਗਿਆ। ਆਹ ਇੱਥੇ ਦਿਖਾਉਣਾ ਤੁਹਾਨੂੰ, ਆਹ ਦੇਖੋ, ਆਹ ਤਾਂ ਪਤਾ ਲੱਗੂ ਵੀ ਕਿੰਨੀ ਮੈਲ ਨਿਕਲੀ ਆ ਵਿੱਚੋਂ। ਆਹ ਦੇਖੋ, ਫਰਕ ਪਤਾ ਲੱਗਦਾ ਨਾ। ਊਂ ਤਾਂ ਵੈਸੇ ਆਪਾਂ ਸਾਫ਼ ਹੀ ਰੱਖੀਦਾ ਟਰੱਕ, ਪਰ ਉਹ ਕੱਟਾਂ ਜਿਹਾਂ ਦੇ ਵਿੱਚ ਵਿੱਚ ਵੜ ਜਾਂਦੀ ਆ ਜ਼ਿਆਦਾ ਤਾਂ ਥੱਲੇ ਤਾਂ ਲੱਗਦਾ, ਤਾਂ ਵਾਲੀ ਵੀ ਥੱਲੇ ਆ ਗਈ ਨਾ। ਪਰ ਇਹ ਨਾਲ ਫਰਕ ਬਹੁਤ ਪਿਆ, ਵਾਈਟ ਵਾਈਟ ਨਿਕਲਿਆ ਸਾਰੀਆਂ ਵਿੰਡੋ, ਬਹੁਤ ਘੈਂਟ ਬਣ ਗਿਆ ਇਹ ਚੀਜ਼, ਮੈਨੂੰ ਤਾਂ ਬਹੁਤ ਵਧੀਆ ਲੱਗੀ ਇਹ। ਆਹ ਦੇਖੋ, ਮੁੜ ਕੇ ਆ ਗਈ ਫਲੋਰ ਦੀ ਵਾਰੀ। ਤੇ ਇਹ ਮੈਂ ਕਿਹਾ ਵੀ ਹੁਣ ਬੁਰਸ਼ ਊਂ ਛੋਟਾ ਸੀ ਉਹ, ਮੈਂ ਕਿਹਾ ਵੀ ਚੱਲ ਇਹਦੇ 'ਚ ਹੀ ਪਾ ਲੈਂਦੇ ਹਾਂ ਡਰਿੱਲ 'ਚ ਹੀ। ਇਹ ਲਿਆਂਦੇ ਸੀਗੇ ਉੱਥੋਂ ਕਨੇਡੀਅਨ ਟਾਇਰ ਤੋਂ ਇਹ ਬੁਰਸ਼ ਜਿਹੇ, ਇਹ ਇਸੇ ਕੰਮ ਵਾਲੇ ਹੁੰਦੇ। ਨਾਲ ਸਟੀਮ ਮਾਰ ਕੇ ਤੇ ਨਾਲ ਉਹ ਸ਼ੈਂਪੂ ਮਾਰਤਾ ਸੀ, ਉਹ ਜਿਹੜਾ ਬੋਟਲ ਵਾਲਾ ਨਹੀਂ। ਇਹਦੇ 'ਚ ਤਾਂ ਕਿਉਂਕਿ ਸਟੀਮ ਇਕੱਲਾ ਪਾਣੀ ਪੈਂਦਾ ਨਾ ਸਟੀਮਰ 'ਚ, ਤਾਂ ਇਹ 'ਚ ਨਹੀਂ ਨਾਲ ਕੁਛ ਵੀ ਪੈਂਦਾ ਗਾ। ਉਹ ਅਲੱਗ ਤੋਂ ਮਾਰਤਾ ਸੀ, ਇਹ ਬਸ ਉੱਤੋਂ ਸਟੀਮ ਮਾਰ ਮਾਰ ਕੇ ਤੇ ਇਹਦੇ ਨਾਲ ਰਗੜਤਾ। ਇਹ ਨਾਲ ਫਲੋਰ ਵੀ ਐਂ ਵਧੀਆ ਬਣ ਜਾਂਦਾ ਗਾ, ਕਿਉਂਕਿ ਆਹ ਇਹਦੇ ਨੇ ਡਰਿੱਲ ਛੱਡਦੀ ਨਹੀਂ ਨਾ। ਬੁਰਸ਼ ਜਿਹਾ ਬਹੁਤ ਉਹ ਘੈਂਟ ਹੁੰਦਾ ਗਾ ਇਹਨਾਂ ਦਾ, ਉਹਨੇ ਸਾਰਾ ਉਹ ਕਰਤਾ। ਦੇਖੋ ਆਹ ਫਿਰ ਆਪਾਂ ਆਖਿਆ ਥੋੜ੍ਹਾ ਜਿਹਾ ਪੰਗੇ ਲੈ ਲਈਏ ਆਪਾਂ ਵੀ, ਇਹ ਕਰਦੇ ਨਹੀਂ ਹੁੰਦੇ ਸਟੀਮ ਉਹਦੇ 'ਚੋਂ ਕੱਢ ਦਈਏ, ਤਾਂ ਕਰਕੇ ਆਹ ਥੋੜ੍ਹਾ ਜਿਹਾ ਕਰਕੇ ਦੇਖਿਆ ਸੀਗਾ। ਆਹ ਹੁਣ ਕੇਰਾਂ ਸਾਫ਼ ਕਰਤਾ ਸਾਰਾ, ਉੱਧਰੋਂ ਤਾਂ ਬਸ ਆਹ ਰਹਿ ਗਿਆ ਸੀਗਾ, ਇਹ ਮਾਰਤੀ ਇਹਦੇ 'ਚ ਵੀ। ਮੈਥੋਂ ਬਸ ਆਹ ਹੁਣ ਪਾਲਸ਼ ਮਾਰ ਦਾਂਗੇ। ਆਹ ਤਿੰਨ ਆ ਗਈਆਂ ਮੇਰੇ ਕੋਲ, ਐਕਟਿਵਾ ਲਿਆਂਦੀ ਆ ਬਲੂ ਵਾਲੀ, ਅੱਗੇ ਦੋਨੇ ਉਹ ਵਰਤਦਾ ਹੁੰਦਾ, ਕਿਉਂਕਿ ਉਹ ਸਟੀਮ ਮਾਰੀ ਕਰਕੇ ਨਾ ਖੁਸ਼ਕ ਹੋ ਗਈ ਸੀ ਸਾਰੀ ਰਬੜ ਜਿਹੀ ਆ ਕਾਲੇ ਵਾਲੀ, ਤੇ ਖੁਸ਼ਕੀ ਜਿਹੀ ਦਿਸਣ ਲੱਗ ਗਈ ਸੀਗੀ। ਉਹਨੇ ਸਾਰਾ ਕੁਛ ਹੀ ਲਾਤਾ ਸੀ ਸਟੀਮ ਨੇ ਮੁੜ ਕੇ। ਤੇ ਆਹ ਦੇਖੋ ਤੁਹਾਨੂੰ ਦਿਖਾਉਣਾ, ਇਹਦੇ ਨਾਲ ਫਰਕ ਬਹੁਤ ਪੈਂਦਾ ਪਾਲਿਸ਼ ਨਾਲ ਨਾ, ਵਧੀਆ ਮਾਰੀ ਹੋਵੇ ਨਾਲ ਤਾਂ ਸੋਹਣਾ ਲੱਗਦਾ। ਆਹ ਦੇਖੋ ਬਾਰੀ 'ਤੇ ਮੈਂ ਮਾਰੀ ਜਾਂਦਾ ਜਿਹੜੀ, ਤੇ ਉਹ ਬਹੁਤ ਘੈਂਟ ਬਣ ਜਾਣੀ ਹੈਗੀ। ਨਾਲ ਚੀਜ਼ ਆਪ ਨੂੰ ਵੀ ਸੋਹਣੀ ਲੱਗਦੀ ਹੈ ਨਾ ਤੇ ਦੇਖਣ ਵਾਲ ਨੂੰ ਵੀ। ਬਾਕੀ ਉਹ ਖੁਸ਼ਕ ਜਿਹਾ ਤਾਂ ਮੈਨੂੰ ਤਾਂ ਨਹੀਂ ਉਹ ਟਰੱਕ ਊਂ ਹੀ ਚੰਗਾ ਲੱਗਦਾ ਬਿਨਾਂ ਪਾਲਿਸ਼ ਤੋਂ। ਦੇਖੋ ਕਿੰਨਾ ਫਰਕ ਪਤਾ ਲੱਗਦਾ ਜਿੱਥੇ ਜਿੱਥੇ ਵੱਜਦੀ ਆ ਨਾ, ਤੇ ਵਧੀਆ ਬਣ ਜਾਂਦਾ ਉਹ, ਤੇ ਨਹੀਂ ਤਾਂ ਉਹ ਖੁਸ਼ਕੀ ਜਿਹੀ ਤਾਂ ਹੋਰ ਹੀ ਕੰਮ ਹੋ ਜਾਂਦਾ।
ਨਾਲੇ ਮੈਂ ਕਿਹਾ ਚੱਲ ਬਹਿ ਜਾਈਏ, ਖੜ੍ਹੇ ਖੜ੍ਹੇ ਥੱਕ ਗਏ ਸੀ, ਤਾਂ ਕਰਕੇ ਮੈਂ ਪਾਲ 'ਚ ਬਹਿ ਕੇ ਮਾਰ ਦਿੰਦੇ ਨੀਵੇਂ ਥਾਂ 'ਚ। ਉੱਥੇ ਆ ਦੇਖੋ ਇੱਧਰੋਂ ਸਾਰਾ। ਫਿਰ ਮੈਂ ਕਿਹਾ ਹੁਣ ਸ਼ੀਸ਼ੇ ਕਾਹਨੂੰ ਛੱਡਣੇ ਆ, ਆਹ ਫੋਮ ਜੇ ਵਾਲੀ ਸਪਰੇਅ ਵਰਤਦਾ ਹੁੰਦਾ ਮੈਂ। ਇਹ ਜਮਾਂ ਐਂ ਹੀ ਕਰ ਦਿੰਦੀ ਹੈ, ਜਿਵੇਂ ਇੱਧਰੋਂ ਸਾਫ਼ ਕੀਤਾ ਹੈ ਨਾ, ਜੇ ਦੋਨੇ ਸਾਈਡਾਂ ਇਹਦੇ ਨਾਲ ਕਰਦੀ ਹੈ, ਜਿਵੇਂ ਸ਼ੀਸ਼ਾ ਹੁੰਦਾ ਹੀ ਨਹੀਂ। ਇਹ ਦੂਜੇ ਨਾਲੋਂ ਮੈਨੂੰ ਇਹ ਬਹੁਤ ਘੈਂਟ ਲੱਗੀ। ਇੱਕ ਆਪਾਂ ਉਹ ਨਹੀਂ ਲਿਆਉਂਦੇ ਹੁੰਦੇ ਇਕੱਲਾ ਊਂ, ਉਹਦੇ ਨਾਲੋਂ ਇਹ ਸਪਰੇਅ ਜੀ ਫੋਮ ਜਿਹੀ ਨਿਕਲਦੀ ਹੈ, ਇਹ ਬਹੁਤ ਘੈਂਟ ਆ ਗਈ। ਇਹ ਨਾ ਉਹਨਾਂ ਕੋਲ ਜ਼ਿਆਦਾ ਹੁੰਦੀ ਹੈ ਜਿਹੜੇ ਆਪਣੇ ਬਾਈਕ 'ਤੇ ਸ਼ੀਸ਼ੇ ਸ਼ੂਸ਼ੇ ਨਹੀਂ ਪਾਉਂਦੇ, ਉਹ ਜ਼ਿਆਦਾ ਵਰਤਦੇ ਹੁੰਦੇ ਆ, ਇਹਦੇ ਨਾਲ ਸਾਫ਼ ਕਰਦੇ ਹੁੰਦੇ, ਉਹ ਸ਼ੀਸ਼ਾ ਪਾਉਂਦੇ ਆ। ਇਹ ਚੀਜ਼ ਬਹੁਤ ਘੈਂਟ ਆ ਗਈ, ਐਂ ਬਣਾ ਦਿੰਦੀ ਹੈ ਗੱਲ, ਕਿਉਂਕਿ ਸ਼ੀਸ਼ਿਆਂ 'ਤੇ ਛਿੱਟੇ ਪੈ ਗਈ ਨਾ ਪਾਲਸ਼ ਮਾਰੀ ਦੇ ਮਾੜੇ ਮੋਟੇ। ਆਹ ਮੈਟ ਵਿਛਾਤੇ ਆਪਾਂ ਵਿੱਚ, ਉਹ ਦੇਖੋ ਉੱਧਰ ਵੀ ਅਤੇ ਇਹਦੇ 'ਚ ਵੀ, ਅਤੇ ਤਿੰਨਾਂ 'ਚ ਹੀ। ਹੁਣ ਇਹਦੇ 'ਚ ਰੱਖਾਂਗੇ ਸਮਾਨ ਸਮੂਨ ਆਪਾਂ, ਅਤੇ ਨਾਲੇ ਵਿਚਾਲੇ ਵੀ ਵਿਛਾਤਾ ਦੇਖੋ ਨਵਾਂ ਮੈਟ ਲਿਆ ਕੇ, ਪੁਰਾਣਾ ਕੱਢਤਾ ਜੀ। ਇੱਧਰ ਆਪਾਂ ਰੱਖਿਆ ਚਾਬੀਆਂ ਪਾਨੇ ਵਾਲਾ ਟੂਲ, ਆਹ ਗੈਸ ਵਾਲਾ ਕੇਨ ਆਗਾ, ਅਤੇ ਆਹ ਵਾਸ਼ਰ ਫਿਊਲ ਵਗੈਰਾ ਇੱਧਰ ਪਿਆ ਸਮਾਨ ਹੈ ਨਾ, ਉਹ ਸਾਰਾ ਕੁਛ ਰੱਖਿਆ ਹੋਇਆ। ਅਤੇ ਦੂਜੀ ਸਾਈਡ ਵੀ ਇੱਧਰ ਰੱਖਿਆ ਆਪਾਂ ਹਥੌੜੀ ਹੋ ਗਿਆ, ਪੁੱਲਰ ਅਤੇ ਬੁਰਸ਼, ਅਤੇ ਜਿਵੇਂ ਆਹ ਬ੍ਰੇਕ ਕਲੀਨਰ ਵਗੈਰਾ, ਡੀ ਫੋਰਟੀ ਹੋ ਗਈ, ਅਤੇ ਸਾਰਾ ਕੁਛ ਅਲਕੋਹਲ ਵਗੈਰਾ ਇੱਧਰ, ਗਲਵਜ਼ ਵੀ ਸਾਰਾ ਕੁਛ, ਸੇਫਟੀ ਸ਼ੂ ਪਏ ਆ, ਇਹ ਇੱਧਰਲੇ ਟੂਲ 'ਚ ਆ ਸਾਰਾ ਕੁਛ। ਅਤੇ ਆਹ ਦੇਖੋ ਇੱਧਰੋਂ ਆਹ ਸਾਰਾ ਮੈਟ ਆ ਗਿਆ, ਦੋਨੇ ਸਾਈਡਾਂ ਮੂਹਰੇ ਤਾਈਂ ਆ ਗਿਆ ਇਹ ਮੈਟ। ਆਹ ਆਪਣਾ ਪਿਆ ਜੌਂਡੀਅਰ ਅਤੇ ਟਰੱਕ। ਆਹ ਦੇਖੋ ਜਮਾਂ ਥੱਲੇ ਉਹ ਪਾਂਡਾ ਜੀ, ਇੱਧਰ ਵੱਡੇ ਭਾਲੂ ਸਾਹਿਬ ਬੈਠੇ ਨੇਗੇ। ਆਹ ਦੇਖੋ ਬੈੱਡ 'ਚ ਤੁਹਾਨੂੰ ਦਿਖਾਉਣਾ, ਉਹ ਚੇਨਾਂ ਦੀਆਂ ਬਾਲਟੀਆਂ ਵੀ ਰੱਖਤੀਆਂ ਗੀਆਂ ਆਪਾਂ, ਅਤੇ ਸਪੈਡਰ ਵਗੈਰਾ, ਅਤੇ ਕੂਲੈਂਟ ਵੀ ਪਿਆ ਗਾ, ਕੂਲੈਂਟ ਹੈ ਨਾ, ਅਤੇ ਇੰਜਨ ਆਇਲ ਸਾਰਾ ਕੁਛ। ਅਤੇ ਆਹ ਆਪਣਾ ਬਲੋਰ ਪਿਆ ਗਾ, ਟਰੇਲਰ ਟਰੂਲਰ ਕਲੀਨ ਕਰਨਾ ਪੈ ਜੇ ਉਹਦੇ ਵਾਸਤੇ ਆ। ਅਤੇ ਆਹ ਬੂਸਟਰ ਕੇਬਲ ਇੱਥੇ ਰੱਖਤੀ ਆ ਆਪਾਂ ਨਾਲੇ, ਇਹ ਵੀ ਜ਼ਰੂਰੀ ਆ ਹੁਣ ਮੂਹਰੇ, ਕਿਉਂਕਿ ਵਿੰਟਰ ਕਰਕੇ। ਅਤੇ ਉਹ ਏਅਰ ਭਰਨ ਵਾਲੀ ਪਾਇਪ ਆ ਗਈ, ਕੇਰੀ ਟਰੇਲਰ ਟਰੂਲਰ ਦੀ ਘੱਟ ਹੋਵੇ ਜਾਂ ਟਰੱਕ ਦੀ ਵਧੀਆ ਭਰੀ ਜਾਂਦੀ ਆ, ਵਾਧੂ ਘਾਟੂ ਹੋਰ ਸਾਰਾ ਸਮਾਨ ਜੋ ਵੀ ਚਾਹੀਦਾ ਹੁੰਦਾ ਉਹ ਸਾਰਾ ਕੁਛ ਰੱਖਤਾ ਗਾ ਆਪਾਂ। ਅਤੇ ਉਹ ਪਾਂਡਾ ਜੀ ਨੂੰ ਕਰਤਾ ਸਿੱਧਾ। ਅਤੇ ਹੁਣ ਆਪਣਾ ਕੰਮ ਆਲਮੋਸਟ ਡਨ ਆ। ਪੂਰੇ ਦੋ ਦਿਨ ਲੱਗ ਗਏ ਆਪਾਂ ਨੂੰ ਟਰੱਕ ਘਰੇ ਲਿਆ ਕੇ ਸਾਫ਼ ਕਰਨ 'ਤੇ। ਤਾਂ ਇੱਧਰ ਕੱਪੜਿਆਂ ਵਾਲੀ ਬਾਰੀ ਆ ਆਹ, ਅਤੇ ਇੱਥੇ ਇੱਕ ਪੇਪਰ ਵਰਕ ਵਗੈਰਾ ਪਿਆ ਗਾ, ਇੱਧਰ ਆ ਸਾਫ਼ ਸਫਾਈ ਵਾਲਾ ਸਮਾਨ ਪਿਆ, ਇੱਧਰ ਚਾਹ ਦਾ ਸਮਾਨ ਆ ਸਾਰਾ, ਸਾਰਾ ਕੁਛ ਇੱਥੇ ਹੀ ਪਿਆ ਗਾ। ਅਤੇ ਆਹ ਫਰਿੱਜ ਵੀ ਖਾਲੀ ਕਰਤੀ ਆ, ਵਧੀਆ ਸਾਫ਼ ਕਰਤੀ। ਖਾਲੀ ਤਾਂ ਸੀਗੀ ਕਿਉਂਕਿ ਕੱਲ੍ਹ ਨੂੰ ਰੱਖਾਂਗੇ ਸਮਾਨ ਜੋ ਗੇੜੇ 'ਤੇ ਜਾਣਾ ਹੋਇਆ ਤਾਂ ਕਰਕੇ। ਇਹਦੇ 'ਚ ਵੀ ਮਾੜਾ ਮੋਟਾ ਬਸ ਸਮਾਨ ਆਗਾ, ਅਤੇ ਆਹ ਪੈੱਨ ਪਏ ਆ, ਇੱਧਰ ਆਪਣਾ ਫਿਊਲ ਕਾਰਡ ਵਗੈਰਾ ਅਤੇ ਡੈਰੀ ਡੂਰੀ ਆ, ਸਾਰਾ ਕੁਛ ਏ ਟੂ ਜ਼ੈਡ ਸਮਾਨ ਇੱਥੇ ਰੱਖਿਆ। ਬਾਏ ਬਾਏ ਸਾਰਿਆਂ ਨੂੰ, ਕਮੈਂਟ ਫੋਲੋ ਅਤੇ ਸ਼ੇਅਰ ਕਰਿਓ ਸਾਰੇ ਜਣੇ।